Ferozepur civil hospital ਵਿੱਚੋਂ ਕੈਦੀ ਦੇ ਭੱਜਣ ਦੀ ਸੂਚਨਾ ਜਿਹੜੀ ਸਾਹਮਣੇ ਆ ਰਹੀ ਹੈ। ਸੈਂਟਰ ਜੇਲ੍ਹ ਵਿੱਚੋਂ ਜਿਹੜਾ ਲੜਾਈ ਹੋਈ ਸੀ 23 ਤਰੀਕ ਨੂੰ, ਉਸ ਦੌਰਾਨ ਉਹ ਜਿਹੜਾ ਕੈਦੀ ਸੀਗਾ ਉਹ ਜ਼ਖਮੀ ਹੋ ਗਿਆ। ਉਸ ਤੋਂ ਬਾਅਦ ਉਹਨੂੰ ਇਲਾਜ ਵਾਸਤੇ civil hospital Ferozepur ਲਿਆਂਦਾ ਗਿਆ, ਜਿਸ ਦੌਰਾਨ ਉਹ ਅੱਜ ਜਿਹੜਾ ਉਹ ਭੱਜਣ ਵਿੱਚ ਜਿਹੜਾ ਕਾਮਯਾਬ ਹੋ ਗਿਆ। ਇਸ ਦੇ ਪਿੱਛੇ ਕਿਹਦੀ ਲਾਪਰਵਾਹੀ ਰਹੀ ਹੈ? ਕਿ ਜੇ ਸਟਾਫ ਜਿਹੜਾ civil hospital ਵਿੱਚ ਆਉਂਦਾ ਉਹਦੀ ਲਾਪਰਵਾਹੀ ਰਹੀ ਹੈ ਤੇ ਜਾਂ ਜਿਹੜੀ ਸਿਕਿਉਰਿਟੀ ਹੈ ਜੇਲ੍ਹ ਦੀ ਉਹਨਾਂ ਦੇ ਨਾਲ ਜਿਹੜੀ ਉੱਥੇ ਰਹਿੰਦੀ ਹੈ civil hospital ਵਿੱਚ ਉਹਦੀ ਲਾਪਰਵਾਹੀ ਰਹੀ ਹੈ? ਇਹਦੇ ਤੇ ਸਵਾਲ ਜਿਹੜੇ ਉੱਠਦੇ ਉਹ ਦਿਖਾਈ ਦੇ ਰਹੇ ਨੇ। ਲੇਕਿਨ ਪੁਲਿਸ ਇਸ ਦੀ ਜਾਂਚ ਜਿਹੜੀ ਕਰਦੀ ਹੈ ਵੀ ਉਹ ਕਰ ਰਹੀ ਹੈ ਵੀ ਉਹ ਜਿਹੜਾ ਕੈਦੀ ਹੈ ਇੱਥੋਂ ਜਿਹੜਾ ਭੱਜਣ ਵਿੱਚ ਕਾਮਯਾਬ ਹੋ ਗਿਆ, ਉਹ ਇੱਥੋਂ ਭੱਜ ਕੇ ਉਹ ਕਿੱਥੇ ਗਿਆ, ਉਹਦੀ ਜਿਹੜੀ ਸੂਚਨਾ ਉਹ ਇਕੱਠੀ ਕਰਦੀ ਦਿਖਾਈ ਦੇ ਰਹੀ ਹੈ। ਲੇਕਿਨ ਇੱਕ ਵੱਡੇ ਸਵਾਲ ਜ਼ਰੂਰ ਖੜੇ ਹੁੰਦੇ ਆ ਵੀ ਜਦੋਂ ਇਲਾਜ ਵਾਸਤੇ ਜਦੋਂ ਕੈਦੀਆਂ ਨੂੰ ਇੱਥੇ ਲੈ ਕੇ ਆਉਂਦਾ ਰਿਹਾ, ਆਖਿਰ ਕਿਉਂ ਉਹਨਾਂ ਦੀ ਪੂਰੀ ਸਿਕਿਉਰਿਟੀ ਜਿਹੜੀ ਨਹੀਂ ਕੀਤੀ ਜਾਂਦੀ, ਕਿਉਂ ਉਹਨਾਂ ਦੇ ਜਿਹੜਾ ਰੱਖ ਰਖਾਵ ਜਿਹੜਾ ਠੀਕ ਢੰਗ ਨਾਲ ਨਹੀਂ ਹੁੰਦਾ? ਇਹ ਜਿਹੜੇ ਸਵਾਲ ਹੈ ਇਹ ਖੜੇ ਹੁੰਦੇ ਜ਼ਰੂਰ ਦਿਖਾਈ ਦੇ ਰਹੇ ਨੇ। ਲੇਕਿਨ ਦੁਬਾਰਾ ਇੱਕ ਵਾਰ ਫਿਰ ਤੁਹਾਨੂੰ ਦੱਸਦੇ ਹਾਂ ਵੀ ਜਿਹੜਾ Ferozepur ਸੈਂਟਰ ਜੇਲ੍ਹ ਵਿੱਚ ਬੰਦ ਕੈਦੀ ਸੀਗਾ ਜੋ ਉਹ ਇੱਥੋਂ ਜਿਹੜਾ Ferozepur ਹਸਪੀਟਲ ਵਿੱਚ ਦਾਖਲ ਸੀਗਾ, ਉੱਥੋਂ ਭੱਜਣ ਵਿੱਚ ਜਿਹੜਾ ਕਾਮਯਾਬ ਹੋ ਗਿਆ ਤੇ ਉਹਦੀ ਜਿਹੜੀ ਸੂਚਨਾ ਉਹ ਪੁਲਿਸ ਨੂੰ ਦੇ ਦਿੱਤੀ ਗਈ ਹੈ। ਲੇਕਿਨ ਜਿਹੜੇ ਡਾਕਟਰ ਨੇ ਇੱਥੇ ਮੌਜੂਦ ਨੇ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਵੀ ਜਿਹੜਾ ਕੈਦੀ ਇੱਥੇ ਇਲਾਜ ਵਾਸਤੇ ਆਇਆ ਸੀਗਾ ਉਹ ਅੱਜ ਸਵੇਰੇ ਜਿਹੜਾ ਭੱਜਣ ਵਿੱਚ ਕਾਮਯਾਬ ਹੋ ਗਿਆ।
ਹਾਂਜੀ, ਮੇਰਾ ਨਾਮ ਡਾਕਟਰ ਆਗਿਆਪਾਲ, civil hospital Ferozepur ਤੋਂ ਮੈਂ ਐਮਰਜੈਂਸੀ ਮੈਡੀਕਲ ਅਫਸਰ। ਸਾਡੇ ਕੋਲ ਰਿਸ਼ੂ ਨਾਮ ਦਾ ਇੱਕ ਸੈਂਟਰਲ ਜੇਲ੍ਹ ਤੋਂ ਕੈਦੀ ਆਇਆ ਸੀਗਾ ਤੇ ਸਾਡੇ ਕੋਲ ਉੱਪਰ ਦਾਖਲ ਸੀ ਪ੍ਰਿਜ਼ਨਰ ਵਾਰਡ ਦੇ ਵਿੱਚ, ਤੇ ਅੱਜ ਜਦੋਂ ਸਵੇਰੇ ਅਸੀਂ ਦਵਾਈ ਦੇਣ ਗਏ ਤਾਂ ਸਾਨੂੰ ਉਹ ਬੈੱਡ ਤੇ ਨਹੀਂ ਮਿਲਿਆ ਤੇ ਮੁਲਾਜ਼ਮਾਂ ਵੱਲੋਂ ਭਾਲ ਜਾਰੀ ਹੈ।
ਠੀਕ, ਇਲਾਜ ਚੱਲ ਰਿਹਾ ਸੀ ਉਹਦਾ?
ਇਲਾਜ ਚੱਲ ਰਿਹਾ ਸੀ।
ਕੈਮਰਾਮੈਨ ਦੇ ਨਾਲ Sarabjit Singh, Dainik Savera, Ferozepur. Ferozepur civil hospital ਵਿੱਚੋਂ ਕੈਦੀ ਦੇ ਭੱਜਣ ਦੀ ਸੂਚਨਾ ਜਿਹੜੀ ਸਾਹਮਣੇ ਆ ਰਹੀ ਹੈ। ਸੈਂਟਰ ਜੇਲ੍ਹ ਵਿੱਚੋਂ ਜਿਹੜਾ ਲੜਾਈ ਹੋਈ ਸੀ 23 ਤਰੀਕ ਨੂੰ, ਉਸ ਦੌਰਾਨ ਉਹ ਜਿਹੜਾ ਕੈਦੀ ਸੀਗਾ ਉਹ ਜ਼ਖਮੀ ਹੋ ਗਿਆ। ਉਸ ਤੋਂ ਬਾਅਦ ਉਹਨੂੰ ਇਲਾਜ ਵਾਸਤੇ civil hospital Ferozepur ਲਿਆਂਦਾ ਗਿਆ, ਜਿਸ ਦੌਰਾਨ ਉਹ ਅੱਜ ਜਿਹੜਾ ਉਹ ਭੱਜਣ ਵਿੱਚ ਜਿਹੜਾ ਕਾਮਯਾਬ ਹੋ ਗਿਆ। ਇਸ ਦੇ ਪਿੱਛੇ ਕਿਹਦੀ ਲਾਪਰਵਾਹੀ ਰਹੀ ਹੈ? ਕਿ ਜੇ ਸਟਾਫ ਜਿਹੜਾ civil hospital ਵਿੱਚ ਆਉਂਦਾ ਉਹਦੀ ਲਾਪਰਵਾਹੀ ਰਹੀ ਹੈ ਤੇ ਜਾਂ ਜਿਹੜੀ ਸਿਕਿਉਰਿਟੀ ਹੈ ਜੇਲ੍ਹ ਦੀ ਉਹਨਾਂ ਦੇ ਨਾਲ ਜਿਹੜੀ ਉੱਥੇ ਰਹਿੰਦੀ ਹੈ civil hospital ਵਿੱਚ ਉਹਦੀ ਲਾਪਰਵਾਹੀ ਰਹੀ ਹੈ? ਇਹਦੇ ਤੇ ਸਵਾਲ ਜਿਹੜੇ ਉੱਠਦੇ ਉਹ ਦਿਖਾਈ ਦੇ ਰਹੇ ਨੇ। ਲੇਕਿਨ ਪੁਲਿਸ ਇਸ ਦੀ ਜਾਂਚ ਜਿਹੜੀ ਕਰਦੀ ਹੈ ਵੀ ਉਹ ਕਰ ਰਹੀ ਹੈ ਵੀ ਉਹ ਜਿਹੜਾ ਕੈਦੀ ਹੈ ਇੱਥੋਂ ਜਿਹੜਾ ਭੱਜਣ ਵਿੱਚ ਕਾਮਯਾਬ ਹੋ ਗਿਆ, ਉਹ ਇੱਥੋਂ ਭੱਜ ਕੇ ਉਹ ਕਿੱਥੇ ਗਿਆ, ਉਹਦੀ ਜਿਹੜੀ ਸੂਚਨਾ ਉਹ ਇਕੱਠੀ ਕਰਦੀ ਦਿਖਾਈ ਦੇ ਰਹੀ ਹੈ। ਲੇਕਿਨ ਇੱਕ ਵੱਡੇ ਸਵਾਲ ਜ਼ਰੂਰ ਖੜੇ ਹੁੰਦੇ ਆ ਵੀ ਜਦੋਂ ਇਲਾਜ ਵਾਸਤੇ ਜਦੋਂ ਕੈਦੀਆਂ ਨੂੰ ਇੱਥੇ ਲੈ ਕੇ ਆਉਂਦਾ ਰਿਹਾ, ਆਖਿਰ ਕਿਉਂ ਉਹਨਾਂ ਦੀ ਪੂਰੀ ਸਿਕਿਉਰਿਟੀ ਜਿਹੜੀ ਨਹੀਂ ਕੀਤੀ ਜਾਂਦੀ, ਕਿਉਂ ਉਹਨਾਂ ਦੇ ਜਿਹੜਾ ਰੱਖ ਰਖਾਵ ਜਿਹੜਾ ਠੀਕ ਢੰਗ ਨਾਲ ਨਹੀਂ ਹੁੰਦਾ? ਇਹ ਜਿਹੜੇ ਸਵਾਲ ਹੈ ਇਹ ਖੜੇ ਹੁੰਦੇ ਜ਼ਰੂਰ ਦਿਖਾਈ ਦੇ ਰਹੇ ਨੇ। ਲੇਕਿਨ ਦੁਬਾਰਾ ਇੱਕ ਵਾਰ ਫਿਰ ਤੁਹਾਨੂੰ ਦੱਸਦੇ ਹਾਂ ਵੀ ਜਿਹੜਾ Ferozepur ਸੈਂਟਰ ਜੇਲ੍ਹ ਵਿੱਚ ਬੰਦ ਕੈਦੀ ਸੀਗਾ ਜੋ ਉਹ ਇੱਥੋਂ ਜਿਹੜਾ Ferozepur ਹਸਪੀਟਲ ਵਿੱਚ ਦਾਖਲ ਸੀਗਾ, ਉੱਥੋਂ ਭੱਜਣ ਵਿੱਚ ਜਿਹੜਾ ਕਾਮਯਾਬ ਹੋ ਗਿਆ ਤੇ ਉਹਦੀ ਜਿਹੜੀ ਸੂਚਨਾ ਉਹ ਪੁਲਿਸ ਨੂੰ ਦੇ ਦਿੱਤੀ ਗਈ ਹੈ। ਲੇਕਿਨ ਜਿਹੜੇ ਡਾਕਟਰ ਨੇ ਇੱਥੇ ਮੌਜੂਦ ਨੇ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਵੀ ਜਿਹੜਾ ਕੈਦੀ ਇੱਥੇ ਇਲਾਜ ਵਾਸਤੇ ਆਇਆ ਸੀਗਾ ਉਹ ਅੱਜ ਸਵੇਰੇ ਜਿਹੜਾ ਭੱਜਣ ਵਿੱਚ ਕਾਮਯਾਬ ਹੋ ਗਿਆ।
ਹਾਂਜੀ, ਮੇਰਾ ਨਾਮ ਡਾਕਟਰ ਆਗਿਆਪਾਲ, civil hospital Ferozepur ਤੋਂ ਮੈਂ ਐਮਰਜੈਂਸੀ ਮੈਡੀਕਲ ਅਫਸਰ। ਸਾਡੇ ਕੋਲ ਰਿਸ਼ੂ ਨਾਮ ਦਾ ਇੱਕ ਸੈਂਟਰਲ ਜੇਲ੍ਹ ਤੋਂ ਕੈਦੀ ਆਇਆ ਸੀਗਾ ਤੇ ਸਾਡੇ ਕੋਲ ਉੱਪਰ ਦਾਖਲ ਸੀ ਪ੍ਰਿਜ਼ਨਰ ਵਾਰਡ ਦੇ ਵਿੱਚ, ਤੇ ਅੱਜ ਜਦੋਂ ਸਵੇਰੇ ਅਸੀਂ ਦਵਾਈ ਦੇਣ ਗਏ ਤਾਂ ਸਾਨੂੰ ਉਹ ਬੈੱਡ ਤੇ ਨਹੀਂ ਮਿਲਿਆ ਤੇ ਮੁਲਾਜ਼ਮਾਂ ਵੱਲੋਂ ਭਾਲ ਜਾਰੀ ਹੈ।
ਠੀਕ, ਇਲਾਜ ਚੱਲ ਰਿਹਾ ਸੀ?
ਇਲਾਜ ਚੱਲ ਰਿਹਾ ਸੀ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Ferozepur.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।